ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਭੈਣਾਂ ਦਾ? ਅਸੀਂ ਬਿਲਕੁਲ ਠੀਕ ਠਾਕ ਹਾਂ ਜੀ। ਅੱਜ ਆਪਾਂ ਤੁਹਾਡੇ ਲਈ ਸਟਿਚਿੰਗ ਕਰਕੇ ਸੂਟ ਲੈ ਕੇ ਆਏ ਹਾਂ, ਬਹੁਤ ਸੋਹਣੇ ਸੋਹਣੇ। ਤੁਸੀਂ ਸਾਡੇ ਤੋਂ ਇਸ ਤਰ੍ਹਾਂ ਸਟਿਚਿੰਗ ਕਰਵਾ ਕੇ ਵੀ ਸੂਟ, ਡਿਜ਼ਾਈਨਿੰਗ ਕਰਵਾ ਕੇ ਸੂਟ ਵੀ ਲੈ ਸਕਦੇ ਹੋ। ਅਸੀਂ ਤੁਹਾਨੂੰ ਦਿਖਾਉਣੇ ਆ ਵੀ ਅਸੀਂ ਕਿਵੇਂ ਦੀ ਡਿਜ਼ਾਈਨਿੰਗ ਕਰਦੇ ਹਾਂ ਸੂਟਾਂ ਤੇ। ਤੇ ਸਾਡੇ ਤੋਂ ਤੁਸੀਂ ਬਿਨਾਂ ਸਟਿਚਿੰਗ ਤੋਂ ਵੀ ਸੂਟ ਹੈ ਜਿਹੜੇ ਫੈਬਰਿਕ ਲੈ ਸਕਦੇ ਹੋਗੇ। ਕਿਸੇ ਵੀ ਤਰ੍ਹਾਂ ਦੀ ਡਿਜ਼ਾਈਨਿੰਗ ਸਾਡੇ ਤੋਂ ਕਰਵਾ ਸਕਦੇ ਹੋ, ਤੁਹਾਡੀ ਚੁਆਇਸ ਹੋਊਗੀ। ਸਾਨੂੰ ਪਿਕ ਭੇਜ ਕੇ ਤੁਸੀਂ ਆਪਦੇ ਲਈ ਸੂਟ ਆ ਜਿਹੜਾ ਰੈਡੀ ਕਰ ਸਕਦੇ ਹੋ। ਦੇਖੋ ਜੀ, ਘੇਰੇ ਦਾ ਕੰਮ ਆਪਾਂ ਲੈਸ ਲਾ ਕੇ ਤੇ ਇਸ ਤਰ੍ਹਾਂ ਪੱਟੀ ਲਾ ਕੇ ਸੂਟ ਦੀ ਬਹੁਤ ਸੋਹਣਾ ਸੂਟ ਹੈ ਜਿਹੜਾ ਆਪਾਂ ਬੈਕ ਤੇ ਫਰੰਟ ਦੋਨੇ ਪਾਸੇ ਬਣਾਇਆ ਹੋਇਆ। ਹਾਂਜੀ, ਨੈਕ ਦਾ ਡਿਜ਼ਾਈਨ ਤੁਸੀਂ ਚੈੱਕ ਕਰੋ ਕਿੰਨਾ ਸੋਹਣਾ ਬਣਾਇਆ ਹੋਇਆ ਲੈਸ ਲਾ ਕੇ, ਬਹੁਤ ਹੀ ਸੋਹਣਾ। ਦੇਖੋ, ਚੈੱਕ ਕਰ ਸਕਦੇ ਹੋ ਤੁਸੀਂ ਆਪਣੀ ਸਟਿਚਿੰਗ ਦੀ ਸਫਾਈ। ਆਪਾਂ ਇਸ ਤਰ੍ਹਾਂ ਸੂਟ ਹੈ ਜਿਹੜੇ ਰੈਡੀ ਕਰਦੇ ਆ। ਇਹ ਆਪਣੇ ਬਾਜੂ ਦਾ ਕੰਮ ਹੈ, ਤੁਸੀਂ ਵੇਖੋ ਜੀ। ਲਓ, ਤੇ ਇਹਦੇ ਨਾਲ ਜਿਹੜੀ ਆਪਾਂ ਮੈਚਿੰਗ ਸਲਵਾਰ ਰੱਖੀ ਹੈ, ਇੱਕ ਸਲਵਾਰ ਦੇ ਪੌਂਚਾਂ ਦਾ ਕੰਮ ਆਪਾਂ ਇਵੇਂ ਦਾ ਕੀਤਾ ਹੋਇਆ। ਲਓ ਜੀ, ਇਹ ਹੋ ਗਏ ਜੀ। ਦੇਖੋ ਸਲਵਾਰ, ਬਹੁਤ ਸੋਹਣੇ ਸੋਹਣੇ ਸੂਟ ਹੈ ਜਿਹੜੇ ਆਪਾਂ ਰੈਡੀ ਕਰਦੇ ਆਂਗੇ ਇਸ ਤਰ੍ਹਾਂ। ਤੇ ਇਹਦੀ ਤੁਸੀਂ ਮੈਚਿੰਗ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਸੂਟ ਹੈਗਾ। ਤੇ ਇਹਦੇ ਨਾਲ ਦਾ ਆਪਾਂ ਤੁਹਾਨੂੰ ਸੂਟ ਚੈੱਕ ਕਰਵਾਉਣੇ ਹੈਗੇ ਉਹ ਜੀ। ਤੇ ਇਹ ਆਪਣਾ ਹੋ ਗਿਆ ਜੀ, ਇਸ ਤਰ੍ਹਾਂ ਆਪਾਂ ਮੈਚਿੰਗ ਸੂਟ ਬਣਾਇਆ। ਤੇ ਇਹਦੇ ਵਿੱਚ ਇਸ ਕਲਰ ਦੇ ਵਿੱਚ ਵੇਖੋ, ਇਹ ਸੇਮ ਕਲਰ ਤਾਂ ਮਿਲਣਾ ਨਹੀਂ, ਤੇ ਇਹਦੇ ਵਿੱਚ ਇੱਕ ਆਪਣੇ ਕੋਲੇ ਸੂਟ ਪੀਸ ਹੈ ਜਿਹੜਾ ਬਚਿਆ ਹੋਇਆ, ਤੁਸੀਂ ਵੀ ਲੈ ਸਕਦੇ ਹੋਗੇ। ਇਹ ਗ੍ਰੀਨ ਕਲਰ ਹੈ, ਪਲੇਨ ਸਲਵਾਰ ਲੱਗੀ ਹੋਈ ਹੈ। ਜੇ ਤੁਸੀਂ ਇਹਦੇ ਨਾਲ ਮੈਚਿੰਗ ਸਲਵਾਰ ਕਰਵਾਉਣੀ ਹੈ ਤਾਂ ਅਸੀਂ ਤੁਹਾਨੂੰ ਉਹ ਵੀ ਲਾ ਕੇ ਦੇਵਾਂਗੇ। ਤੇ ਇਹ ਵਾਲਾ ਸੂਟ ਆਪਣੇ ਕੋਲੇ ਸਿੰਗਲ ਪੀਸ ਰਹਿ ਗਿਆ। ਜੇ ਕਿਸੇ ਵੀ ਮੇਰੀ ਭੈਣ ਨੂੰ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈ ਕੇ ਜੀ ਮੇਰੇ WhatsApp number ਤੇ ਭੇਜ ਦਿਓ, ਇਹ ਸੂਟ ਤੁਸੀਂ ਆਪਦੇ ਲਈ ਬਾਈ ਕਰ ਸਕਦੇ ਹੋ। ਠੀਕ ਹੈ ਜੀ, ਇਹ ਸੇਮ ਹੀ ਹੈ, ਬਹੁਤ ਸੋਹਣਾ ਸੂਟ ਬਣੂਗਾ। ਜਿਵੇਂ ਇਹ ਇਹ ਵਾਲਾ ਸੂਟ ਰੈਡੀ ਹੋ ਗਿਆ, ਇਵੇਂ ਇਹ ਵਾਲਾ ਸੂਟ ਵੀ ਰੈਡੀ ਹੋਊਗਾ। ਜੇ ਤੁਸੀਂ ਇਹੀ ਕਲਰ ਦੀ ਸਲਵਾਰ ਲਾਉਣੀ ਤਾਂ ਸੇਮ, ਜੇ ਤੁਸੀਂ ਮੈਚਿੰਗ ਕਰਨੀ ਤਾਂ ਮੈਚਿੰਗ ਵੀ ਤੁਹਾਨੂੰ ਕਰਕੇ ਦੇਵਾਂਗੇ। ਬਹੁਤ ਸੋਹਣੇ ਸੋਹਣੇ ਇਹ ਪਸ਼ਮੀਨੇ ਦੀ ਸਲਵਾਰ ਹੈ ਜੀ, ਤੇ ਸ਼ਿਮਰ ਪਸ਼ਮੀਨੇ ਦੀ ਹੈਗੀ ਸ਼ਰਟ। ਆਪਣੇ ਕਸਟਮਰ ਦੇ ਸੂਟ ਤਿਆਰ ਹੋਏ, ਆਪਾਂ ਉਹ ਦਿਖਾਉਣੇ ਆ ਤੁਹਾਨੂੰ। ਆਪਾਂ ਸਟਿਚਿੰਗ ਕਰਕੇ ਲੈ ਕੇ ਆਏ ਅੱਜ ਤੁਹਾਡੇ ਲਈ ਸੂਟ। ਲਓ ਜੀ, ਇਹ ਹੋਊਗੀ ਜੀ ਉਹਦੇ ਨਾਲ ਦਾ ਸੂਟ ਜਿਹੜਾ ਆਪਾਂ ਤੁਹਾਨੂੰ ਪਹਿਲਾਂ ਸੂਟ ਚੈੱਕ ਕਰਵਾਇਆ। ਇਹ ਆਪਣੇ ਕੋਲ ਜਿਹੜਾ ਸੂਟ ਬਚਿਆ ਹੋਇਆ ਆ ਵੇਖੋ, ਸੇਮ ਹੀ ਸੂਟ ਉਹਨਾਂ ਨੇ ਲੈਸ ਲਾ ਕੇ ਇਸ ਤਰ੍ਹਾਂ ਰੈਡੀ ਕਰਾਇਆ, ਸਿੰਪਲ ਸੋਬਰ ਸੂਟ ਬਣਵਾਇਆ। ਘੇਰੇ ਤੇ ਐਵੇਂ ਦੀ ਲੈਸ ਲੱਗੀ ਹੈ। ਦੇਖੋ, ਸਟਿਚਿੰਗ ਦੀ ਸਫਾਈ ਤੁਸੀਂ ਚੈੱਕ ਕਰ ਸਕਦੇ ਹੋਗੇ। ਦੇਖੋ ਚਾਕਾਂ ਦਾ ਕੰਮ, ਠੀਕ ਹੈ ਜੀ। ਇਹ ਹੋ ਗਿਆ ਜੀ ਬਾਜੂ ਦਾ ਕੰਮ। ਬਹੁਤ ਸੋਹਣਾ ਸੂਟ ਹੈ ਜਿਹੜਾ ਇਹ ਸ਼ਿਮਰ ਪਸ਼ਮੀਨੇ ਦੀ ਸ਼ਰਟ, ਇਹਦੇ ਨਾਲ ਹੈਗੀ ਜੀ ਇਹਨਾਂ ਨੇ ਸਲਵਾਰ ਹੈ ਜਿਹੜੀ ਪਲੇਨ ਹੀ ਰੱਖੀ ਹੈ। ਤੁਸੀਂ ਆਪਣੇ ਪਹੁੰਚਣ ਦੀ ਸਫਾਈ ਚੈੱਕ ਕਰ ਸਕਦੇ ਹੋ, ਦੇਖੋ। ਠੀਕ ਹੈ ਜੀ। ਸਿੰਪਲ ਸੋਬਰ ਜੀ ਉਹਨਾਂ ਨੇ ਸੂਟ ਰੱਖਿਆ, ਨਾਲ ਆਪਾਂ ਉਹਨਾਂ ਦੇ ਟਾਈਬੀ ਦਾ ਦੁਪੱਟਾ ਐਡ ਕੀਤਾ। ਦੁਪੱਟੇ ਤੇ ਆਪਾਂ ਕੋਈ ਵੀ ਗੋਟਾ ਨਹੀਂ ਲਾਇਆ, ਠੀਕ ਹੈ ਜੀ, ਦੁਪੱਟਾ ਐਡ ਕੀਤਾ। ਲਓ ਜੀ, ਸ਼ਿਮਰ ਦਾ ਪਸ਼ਮੀਨੇ ਦਾ ਸੂਟ ਇਹ ਆਪਾਂ ਵਰਕ ਕਰਕੇ ਲੈ ਕੇ ਆਏ ਆ ਜੀ। ਲਓ, ਇਹ ਪਸ਼ਮੀਨੇ ਦੇ ਸੂਟ ਇਸ ਤਰ੍ਹਾਂ ਸੋਬਰ ਜਿਹਾ ਆਪਾਂ ਵਰਕ ਕੀਤਾ ਹੈ ਤੇ ਸਿਰਫ ਘੇਰੇ ਤੇ ਤੇ ਲੈਸ ਲਾ ਕੇ ਆਪਾਂ ਸੂਟ ਨੂੰ ਰੈਡੀ ਕੀਤਾ ਹੈਗਾ। ਚਾਕ ਘੇਰੇ ਦਾ ਲੈਸ ਲੱਗੀ ਹੋਈ ਹੈ ਤੇ ਬਾਜੂ ਦੀ, ਇਹ ਬਾਜੂ ਤੇ ਕੰਮ ਕੀਤਾ ਜੀ ਇਸ ਤਰ੍ਹਾਂ ਆਪਾਂ ਵਰਕ ਨਾਲ। ਪਸ਼ਮੀਨੇ ਦੇ ਸੂਟ ਹੈ ਜਿਹੜੇ ਵਰਕ ਵਾਲੇ, ਤੁਸੀਂ ਉਹ ਵੀ ਆਪਣੇ ਕੋਲੋਂ ਲੈ ਸਕਦੇ ਹੋ। ਬਹੁਤ ਸੋਹਣੇ ਸੋਹਣੇ ਸੂਟ ਹੈ ਜਿਹੜੇ ਆਪਾਂ ਵਰਕ ਕੀਤੇ ਹੋਏ ਆ। ਤੇ ਇਹਦੇ ਨਾਲ ਜੀ ਆਪਾਂ ਸਲਵਾਰ ਬਿਲਕੁਲ ਪਲੇਨ ਰੱਖੀ ਹੈਗੀ, ਕੋਈ ਵੀ ਵਰਕ ਨਹੀਂ। ਨਾਲ ਆਪਾਂ ਟਾਈ ਐਂਡ ਡਾਈ ਦੁਪੱਟਾ ਰੱਖਿਆ, ਪਸ਼ਮੀਨੇ ਦਾ ਦੁਪੱਟਾ ਹੈ ਜੀ। ਦੇਖੋ, ਪਸ਼ਮੀਨੇ ਦਾ ਦੁਪੱਟਾ ਟਾਈ ਐਂਡ ਡਾਈ ਕੀਤਾ ਹੋਇਆ। ਬਹੁਤ ਸੋਹਣੇ ਸੋਹਣੇ ਸੂਟ ਹੈ ਜਿਹੜੇ ਆਪਾਂ ਰੈਡੀ ਕਰਕੇ ਲੈ ਕੇ ਆਏ ਆ ਭੈਣਾਂ ਲਈ। ਲਓ ਜੀ, ਇਹ ਨੇਵੀ ਕਲਰ ਦੇਖੋ, ਦੇਖੋ ਜੀ, ਘੇਰੇ ਤੇ ਲੈਸ ਲਾਈ ਹੈ। ਨੇਵੀ ਕਲਰ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈਗਾ। ਦੇਖੋ ਜੀ, ਨੇਵੀ ਬਲੂ ਕਲਰ ਤੇ ਬਾਜੂ ਦਾ ਕੰਮ ਹੋ ਗਿਆ, ਬਾਜੂ ਤੇ ਲੈਸ ਲੱਗੀ ਹੈ। ਨਾਲੇ ਸਿੰਪਲ ਦੇ ਸਿੰਪਲ ਸੋਬਰ ਸੂਟ ਹੈ ਜੀ, ਬਹੁਤ ਸੋਹਣੇ। ਤੇ ਇਹ ਹੋ ਗਈ ਜੀ ਇਹਦੇ ਨਾਲ ਪਲੇਨ ਸਲਵਾਰ। ਆਪਾਂ ਸਲਵਾਰਾਂ ਤੇ ਵਰਕ ਨਹੀਂ ਕੀਤਾ ਹੋਇਆ, ਕਸਟਮਰ ਨੇ ਕਿਹਾ ਵੀ ਨਹੀਂ ਵਰਕ ਕਰਨਾ ਤਾਂ ਆਪਾਂ ਬਿਲਕੁਲ ਨਹੀਂ ਕੀਤਾ। ਕਸਟਮਰ ਦੀ ਡਿਮਾਂਡ ਤੇ ਜੋ ਵੀ ਚੁਆਇਸ ਹੁੰਦੀ ਆ, ਆਪਾਂ ਉਵੇਂ ਉਵੇਂ ਸੂਟ ਆ ਜਿਹੜੇ ਰੈਡੀ ਕਰਕੇ ਦਿੰਦੇ ਆ। ਨਾਲ ਆਪਾਂ ਟੈਬੀ ਦਾ ਇਹਨਾਂ ਦੇ ਦੁਪੱਟਾ ਰੱਖਿਆ, ਦੇਖੋ। ਠੀਕ ਹੈ ਜੀ। ਤੇ ਮੈਂ ਤੁਹਾਨੂੰ ਚੈੱਕ ਕਰਵਾ ਦਿੰਦੀ ਆ ਜੀ। ਇਹ ਇਹਦੇ ਨਾਲ ਸੂਟ ਨੇਵੀ ਕਲਰ ਵੀ ਆਪਣੇ ਕੋਲ ਇੱਕ ਪੀਸ ਬਚਿਆ ਹੋਇਆ, ਤੁਸੀਂ ਇਹਦੇ ਵਿੱਚੋਂ ਵੀ ਨੇਵੀ ਬਲੂ ਦੇ ਵਿੱਚੋਂ ਵੀ ਤੁਸੀਂ ਆਪਣੇ ਕੋਲੋਂ ਲੈ ਸਕਦੇ ਹੋ। ਦੇਖੋ ਐਵੇਂ ਦਾ ਕਲਰ, ਠੀਕ ਹੈ ਜੀ। ਇਹ ਸੂਟ ਵੀ ਆਪਣੇ ਕੋਲ ਇੱਕ ਇੱਕ ਪੀਸ ਬਚਿਆ। ਤੇ ਮੇਰੀਆਂ ਭੈਣਾਂ ਕਿਸੇ ਨੂੰ ਵੀ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈ ਕੇ ਜੀ ਮੇਰੇ ਨੰਬਰ ਤੇ ਭੇਜ ਦਿਓ ਤੇ ਆਪਦੇ ਲਈ ਸੂਟ ਹੈ ਜਿਹੜਾ ਤੁਸੀਂ ਬੁੱਕ ਕਰ ਲਿਓ। ਤੁਸੀਂ ਸਾਡੇ ਤੋਂ ਸਿਲਾਈ ਕਰਾ ਕੇ ਵੀ ਲੈ ਸਕਦੇ ਹੋ, ਬਿਨਾਂ ਸਿਲਾਈ ਤੋਂ ਵੀ, ਠੀਕ ਹੈ ਜੀ। ਤੇ ਇਹਦੇ ਵਿੱਚ ਇੱਕ ਗ੍ਰੀਨ ਕਲਰ ਵੀ ਪਿਆ ਆਪਣੇ ਕੋਲੇ। ਲਓ ਜੀ, ਇਹ ਗ੍ਰੀਨ ਕਲਰ ਬਹੁਤ ਜ਼ਿਆਦਾ ਸੋਹਣੇ ਲੱਗਦੇ ਆ ਸੂਟ ਜਦੋਂ ਸਿਲਾਈ ਹੁੰਦੇ ਆ, ਠੀਕ ਹੈ ਜੀ। ਇੱਕ ਮਹਿਰੂਨ ਕਲਰ ਹੋ ਗਿਆ, ਇਹ ਲਓ, ਆ ਮਹਿਰੂਨ ਕਲਰ ਹੋ ਗਿਆ ਤੇ ਇਹ ਗ੍ਰੀਨ ਕਲਰ। ਤੇ ਆਪਾਂ ਤੁਹਾਨੂੰ ਜਿੰਨੇ ਇਹ ਆਪਣੇ ਕੋਲ ਇੱਕ ਪੀਸ ਬਚਿਆ ਤੇ ਜਲਦੀ ਜਲਦੀ ਭੈਣਾਂ ਬੁੱਕ ਕਰ ਲੈਣ, ਠੀਕ ਹੈ ਜੀ। ਤੁਸੀਂ ਲੈ ਸਕਦੇ ਹੋ ਇਹ ਵਾਲੇ ਸੂਟ ਆਪਣੇ ਕੋਲੋਂ। ਇਹ ਸਿਲਕ ਪਸ਼ਮੀਨੇ ਦੀਆਂ ਸ਼ਰਟਾਂ ਜੀ ਤੇ ਪਸ਼ਮੀਨੇ ਦੀ ਹੈਗੀ ਸਲਵਾਰ। ਲਓ ਭੈਣੋ, ਜਲਦੀ ਜਲਦੀ ਬੁੱਕ ਕਰਿਓ। ਤੁਸੀਂ ਸਿਲਾਈ ਕਰਾ ਕੇ ਵੀ ਲੈ ਸਕਦੇ ਹੋ, ਬਿਨਾਂ ਸਿਲਾਈ ਤੋਂ ਵੀ। ਲਓ ਜੀ, ਆਪਾਂ ਮਹਿਰੂਨ ਕਲਰ ਦੇ ਵਿੱਚ ਵੀ ਸੂਟ ਨੂੰ ਰੈਡੀ ਕੀਤਾ। ਲਓ ਦੇਖੋ ਜੀ, ਇਹਦੇ ਆਪਾਂ ਨੈਕ ਦਾ ਕੰਮ ਕੀਤਾ, ਇਸ ਤਰ੍ਹਾਂ ਨੈਕ ਬਣਾਇਆ ਲੈਸ ਲਾ ਕੇ, ਤੇ ਇਹ ਬਾਜੂ ਦਾ ਕੰਮ ਹੋ ਗਿਆ। ਵੇਖੋ, ਬਹੁਤ ਸੋਹਣੀਆਂ ਸੋਹਣੀਆਂ ਲੈਸਾਂ ਜਿਹੜੀਆਂ ਆਪਾਂ ਐਡ ਕਰਦੇ ਆਂਗੇ। ਇਹ ਘੇਰੇ ਦਾ ਕੰਮ ਹੋ ਗਿਆ ਜੀ ਲੈਸ ਲਾ ਕੇ, ਠੀਕ ਹੈ ਜੀ। ਦੇਖੋ ਸੂਟ ਕਿੰਨਾ ਸੋਹਣਾ ਬਣਿਆ ਤੇ ਨਾਲ ਇਹਦੇ ਆਪਾਂ ਰੱਖਿਆ ਜੀ ਪਸ਼ਮੀਨੇ ਦਾ ਦੁਪੱਟਾ ਮੈਰੂਨ ਕਲਰ ਦਾ। ਸਿੰਪਲ ਸੋਬਰ ਸੂਟ ਬਣਾਏ ਆਪਾਂ। ਬੁਟੀਕ ਤੋਂ ਹਰੇਕ ਭੈਣ ਹੈ ਜਿਹੜੇ ਆਪਦੀ ਚੁਆਇਸ ਦੇ ਸੂਟ ਹੈ ਜਿਹੜੇ ਬਣਵਾ ਸਕਦੇ। ਦੇਖੋ ਇਹਦੇ ਆਪਾਂ ਸਲਵਾਰ ਦੇ ਲੈਸ ਲਾ ਕੇ ਡਿਜ਼ਾਈਨਿੰਗ ਕੀਤੀ ਹੈ ਇਸ ਤਰ੍ਹਾਂ। ਦੇਖੋ, ਇਹ ਆਪਾਂ ਡਿਜ਼ਾਈਨਿੰਗ ਕੀਤੀ ਹੈ ਸਲਵਾਰ ਦੇ ਪਹੁੰਚਾਂ ਦੀ। ਜਿਵੇਂ ਜਿਵੇਂ ਕਿ ਕਸਟਮਰ ਦੀ ਡਿਮਾਂਡ ਹੁੰਦੀ ਹੈ ਵੀ ਸਾਨੂੰ ਆਹ ਚੀਜ਼ ਐਡ ਕਰਕੇ ਦਿਓ, ਆਪਾਂ ਕਸਟਮਰ ਦੀ ਡਿਮਾਂਡ ਦੇ ਹਿਸਾਬ ਨਾਲ ਹੀ ਚੱਲਦੇ ਆਂਗੇ, ਠੀਕ ਹੈ ਜੀ। ਜਿਵੇਂ ਵੀ ਕਸਟਮਰ ਆਪਾਂ ਨੂੰ ਬੋਲਦਾ ਹੈਗਾ, ਆਪਾਂ ਉਵੇਂ ਚੀਜ਼ ਨੂੰ ਰੈਡੀ ਕਰਕੇ ਦਿੰਦੇ ਆ। ਇਹ ਹੋ ਗਿਆ ਜੀ ਮੈਰੂਨ ਸੂਟ ਤੇ ਬਹੁਤ ਹੀ ਜ਼ਿਆਦਾ ਸੋਹਣੇ ਲੱਗਦੇ ਆ ਸੂਟ, ਤੁਸੀਂ ਚੈੱਕ ਕਰ ਸਕਦੇ ਹੋ। ਆਪਾਂ ਬਹੁਤ ਸੋਹਣੀ ਸਟਿਚਿੰਗ ਕਰਦੇ ਆਂਗੇ, ਬਹੁਤ ਸੋਹਣੇ ਸੂਟ ਆ ਜਿਹੜੇ ਆਪਾਂ ਹੈਂਡ ਵਰਕ, ਮਸ਼ੀਨ ਵਰਕ, ਹਰ ਤਰ੍ਹਾਂ ਦੀ ਵੈਰਾਈਟੀ ਹੈ ਜਿਹੜੀ ਆਪਾਂ ਤਿਆਰ ਕਰਦੇ ਆਂ। ਤੁਸੀਂ ਸਾਡੇ ਕੋਲੋਂ ਕਿਸੇ ਵੀ ਤਰ੍ਹਾਂ ਦੀ ਪਿਕ ਭੇਜ ਕੇ ਆਪਦੇ ਲਈ ਸੂਟ ਹੈ ਜਿਹੜਾ ਤਿਆਰ ਕਰਵਾ ਸਕਦੇ ਹੋ। ਲੋ ਭੈਣੋ, ਅੱਜ ਦੀ ਵੀਡੀਓ ਵਿੱਚ ਨਾ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਏ ਆ, ਬਹੁਤ ਸੋਹਣੇ ਸੋਹਣੇ ਸੂਟ ਦਿਖਾਏ ਆ ਸਟਿਚ ਹੋਏ, ਤੇ ਜਿਹੜੇ ਸੂਟ ਆਪਣੇ ਕੋਲੇ ਕੁਛ ਕੁ ਬਚੇ ਹੋਏ ਸੂਟ ਹੈ ਆਪਾਂ ਤੁਹਾਨੂੰ ਉਹ ਵੀ ਚੈੱਕ ਕਰਾਏ ਆ, ਭੈਣਾਂ ਵੀ ਲੈ ਸਕਦੀਆਂ ਇਹਨਾਂ ਸੂਟਾਂ ਨੂੰ। ਤੁਸੀਂ ਸਾਡੇ ਤੋਂ ਕਰਵਾ ਸਕਦੇ ਹੋ ਸਟਿਚਿੰਗ ਕਰਵਾ ਕੇ, ਆਪਣੇ ਕੋਲੇ ਟੇਲਰ ਅਵੇਲੇਬਲ ਹੈ ਜੀ ਤੇ ਵਰਕਰ ਵੀ ਅਵੇਲੇਬਲ ਹੈ। ਤੁਸੀਂ ਕਿਸੇ ਤਰ੍ਹਾਂ ਦਾ ਵੀ ਆਪਣੇ ਕੋਲ ਵਰਕ ਕਰਵਾਉਣਾ ਹੈ। ਤੇ ਲੋ ਭੈਣੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਜੀ ਆਪਾਂ ਸੋਹਣੇ ਸੋਹਣੇ ਸੂਟ ਲੈ ਕੇ ਅਗਲੀ ਵੀਡੀਓ ਨਾਲ। ਵੀਡੀਓ ਵੇਖਣ ਲਈ ਤੁਹਾਡਾ ਦਿਲ ਤੋਂ ਧੰਨਵਾਦ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਜੀ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਭੈਣਾਂ ਵੀ ਸੋਹਣੇ ਸੋਹਣੇ ਸੂਟ ਹੈ ਜਿਹੜੇ ਬੁਟੀਕਾਂ ਦੇ ਬਣੇ ਹੋਏ, ਭੈਣਾਂ ਵੀ ਆਪਣੇ ਕੋਲੋਂ ਸੂਟ ਹੈ ਬਾਈ ਕਰ ਸਕਦੀਆਂ, ਠੀਕ ਹੈ ਜੀ। ਕੋਈ ਵੀ ਭੈਣ ਹੈ ਸੂਟਾਂ ਤੋਂ ਬਿਨਾਂ ਰਹਿ ਨਾ ਜਾਣ। ਧੰਨਵਾਦ ਜੀ ਤੁਹਾਡਾ ਵੀਡੀਓ ਵੇਖਣ ਲਈ।